ਕਿਸਾਨਾਂ ਵਲੋਂ ਤੀਹ ਦਸੰਬਰ ਨੂੰ ਪੰਜਾਬ ਬੰਦ ਦੇ ਐਲਾਨ ਦੇ ਸਬੰਧ 'ਚ ਟੈਕਸੀ ਡਰਾਈਵਰ ਵੀਰਾਂ ਨਾਲ ਮੀਟਿੰਗ ਕਰ ਇਸ ਬੰਦ ਦੇ ਐਲਾਨ ਨੂੰ ਸਫਲ ਬਣਾਉਣ ਦੀ ਅਪੀਲ ਕੀਤੀ ਗਈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਕਿਸਾਨ ਜਥੇਬੰਦੀਆਂ ਦਾ।
ਅੱਜ ਤੀਹ ਤਰੀਕ ਦਾ ਜਿਹੜਾ ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ ਅਸੀਂ ਪਹੁੰਚੇ ਹਾਂ ਸ਼ਹਿਰ ਮੁਕੇਰੀਆਂ ਦੇ ਵਿੱਚ, ਜੋ ਆਜ਼ਾਦ ਟੈਕਸੀ ਸਟੈਂਡ ਮੁਕੇਰੀਆਂ ਦੇ ਵਿੱਚ ਉੱਥੇ ਪਹੁੰਚੇ ਹਾਂ। ਉਹਨਾਂ ਦੇ ਮੈਂਬਰਾਂ ਨਾਲ ਅਸੀਂ ਗੱਲ ਕਰ ਰਹੇ ਹਾਂ, ਪ੍ਰਧਾਨ ਸਾਹਿਬ ਨੇ ਨਾਲ ਭੰਗਾਲਾ ਸਾਹਿਬ ਨੇ, ਅਵਤਾਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਨੇ, ਹੋਰ ਸਾਰੀਆਂ ਸਮੁੱਚੀਆਂ ਸੰਗਤਾਂ ਇੱਥੇ ਪਹੁੰਚੀਆਂ। ਅਸੀਂ ਅੱਜ ਇਹਨਾਂ ਨੂੰ ਬੇਨਤੀ ਕਰਨ ਵਾਸਤੇ ਪਹੁੰਚੇ ਹਾਂ ਵੀ ਜਿਹੜਾ ਤੀਹ ਤਰੀਕ ਦਾ ਆਪਾਂ ਪੰਜਾਬ ਬੰਦ ਦੀ ਕਾਲ ਦਿੱਤੀ ਆ, ਉਹਨੂੰ ਸਫਲ ਬਣਾਉਣ ਵਾਸਤੇ ਸਾਡੇ ਟੈਕਸੀ ਡਰਾਈਵਰ ਵੀਰਾਂ ਤੋਂ ਅਸੀਂ ਸਹਿਯੋਗ ਦੀ ਮੰਗ ਕਰਨ ਆਏ ਸੀ ਤੇ ਤੇ ਨਾਲ ਭੰਗਾਲਾ ਸਾਹਿਬ ਤੇ ਹੋਰ ਸੰਗਤਾਂ ਪਹੁੰਚੀਆਂ ਨੇ ਤੇ ਸਾਨੂੰ ਇਹਨਾਂ ਨੇ ਬਹੁਤ ਵੱਡਾ ਭਰੋਸਾ ਦਿੱਤਾ ਆ ਵੀ ਪੰਜਾਬ ਬੰਦ ਦੇ ਵਿੱਚ ਅਸੀਂ ਡਰਾਈਵਰ ਭਾਈਚਾਰਾ ਪੂਰੇ ਪੰਜਾਬ ਦਾ ਤੁਹਾਡੇ ਨਾਲ ਪੂਰਾ ਸਹਿਯੋਗ ਕਰਾਂਗੇ। ਅੱਜ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਜ਼ਿਲ੍ਹਾ ਮੁਕੇਰੀਆਂ ਦੇ ਵਿੱਚ ਦੂਜੀ ਜਗ੍ਹਾ ਤੇ ਮੀਟਿੰਗ ਅਸੀਂ ਕੀਤੀ ਹੈ। ਜਿਹੜੀ ਤੀਹ ਤਰੀਕ ਦੀ ਆਪਾਂ ਪੰਜਾਬ ਬੰਦ ਦੀ ਕਾਲ ਦਿੱਤੀ ਆ, ਉਹਦੇ ਸਬੰਧ ਦੇ ਵਿੱਚ ਅੱਜ ਇਹ ਸਾਡੇ ਜਿੰਨੇ ਟੈਕਸੀ ਡਰਾਈਵਰ ਭਰਾ ਨੇ ਸਾਡੇ, ਉਹਨਾਂ ਨਾਲ ਅਸੀਂ ਇਹਨਾਂ ਨੂੰ ਅਪੀਲ ਕੀਤੀ ਆ ਕਿ ਜਿਹੜਾ ਆਪਾਂ ਤੀਹ ਤਰੀਕ ਦਾ ਪ੍ਰੋਗਰਾਮ ਦਿੱਤਾ ਆ ਭਾਰਤ ਪੰਜਾਬ ਬੰਦ ਦਾ, ਉਹਦੇ ਵਿੱਚ ਸਾਡਾ ਸਹਿਯੋਗ ਦੇਣ ਵਾਸਤੇ ਇਹਨਾਂ ਸਾਰੇ ਡਰਾਈਵਰ ਭਰਾਵਾਂ ਨੇ ਸਾਨੂੰ ਅੱਜ ਪੂਰਾ ਭਰੋਸਾ ਦਿੱਤਾ ਆ ਵੀ ਅਸੀਂ ਜਿਹੜਾ ਆਪਣਾ ਬੰਦ ਦਾ ਪੂਰਾ ਸਹਿਯੋਗ ਆ, ਅਸੀਂ ਪੰਜਾਬ ਜਿਹੜਾ ਬੰਦ ਦੀ ਤੀਹ ਦੀ ਕਾਲ ਨੂੰ ਸਫਲ ਬਣਾਵਾਂਗੇ। ਤੇ ਅਸੀਂ ਇਹ ਸਾਡੇ ਜਿੰਨੇ ਵੀ ਵੀਰ ਟੈਕਸੀ ਡਰਾਈਵਰ ਵੀਰ ਨੇ, ਸਾਰਿਆਂ ਦਾ ਧੰਨਵਾਦੀ ਹਾਂ। ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਅਵਤਾਰ ਸਿੰਘ ਜੀ, ਓਮਕਾਰ ਸਿੰਘ ਭੰਗਾਲਾ ਜੀ ਤੇ ਸਰਦਾਰ ਨਿਸ਼ਾਨ ਸਿੰਘ ਜੀ, ਕੁਲਦੀਪ ਸਿੰਘ ਜੀ, ਸਾਰੇ ਦਰਜਾ ਬਦਰਜਾ ਜਿੰਨੇ ਵੀ ਸਾਡੇ ਜਥੇਬੰਦੀਆਂ ਦੇ ਨੁਮਾਇੰਦੇ ਨੇ, ਉਹ ਮੇਰੇ ਨਾਲ ਇੱਥੇ ਪਹੁੰਚੇ ਨੇ ਤੇ ਔਰ ਵਿਸ਼ੇਸ਼ ਤੌਰ ਭੰਗਾਲਾ ਸਾਹਿਬ ਦਾ ਧੰਨਵਾਦ ਹੈ ਜੀ। ਇਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ, ਇਹਨਾਂ ਨੇ ਵੀ ਸਾਡੇ ਨਾਲ ਪੂਰਾ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਤੋਂ ਸੂਬਾ ਜਨਰਲ ਸਕੱਤਰ ਓਂਕਾਰ ਸਿੰਘ ਪੁਰਾਣਾ ਭੰਗਾਲਾ, ਮੇਰੇ ਨਾਲ ਕਿਸਾਨ ਮਜ਼ਦੂਰ ਯੂਨੀਅਨ ਦੇ ਸੀਨੀਅਰ ਮੀਤ ਪ੍ਰਧਾਨ ਭਾਈ ਅਮਰੀਕ ਸਿੰਘ ਜੀ ਸੀਕਰੀ ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਜਿਹੜਾ ਤੀਹ ਤਰੀਕ ਨੂੰ ਕਿਸਾਨ ਅੰਦੋਲਨ ਦੇ ਦੋਵਾਂ ਫੋਰਮਾਂ ਵੱਲੋਂ ਸਾਰਾ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ, ਜਿਹਦੇ ਵਿੱਚ ਅਸੀਂ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਜਿਹੜਾ ਹੈ ਉਹ ਪੰਜਾਬ ਜਿੱਥੇ ਬੰਦ ਕਰਾਂਗੇ, ਉੱਥੇ ਰੇਲ ਤੇ ਸੜਕ ਦਾ ਚੱਕਾ ਜਾਮ ਕਰਾਂਗੇ। ਅਸੀਂ ਸਾਰੇ ਜਿੰਨੇ ਵੀ ਭਾਈਚਾਰੇ ਆ ਸਾਡੇ ਪੰਜਾਬ ਅੰਦਰ ਜਾਂ ਦੇਸ਼ ਅੰਦਰ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਸਹਿਯੋਗ ਕਰਨਾ ਸਾਡਾ, ਕਿਉਂਕਿ ਅਸੀਂ ਰੇਲ ਦਾ ਚੱਕਾ ਜਾਮ ਵੀ ਕਰਨਾ ਤੇ ਸੜਕ ਦਾ ਚੱਕਾ ਵੀ ਜਾਮ ਕਰਨਾ। ਸੋ ਇਹ ਲੜਾਈ ਜਿਹੜੀ ਹੈ ਮਾਨਵਤਾ ਦੇ ਭਲੇ ਲਈ ਹੈ ਤੇ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਤੇਤੀ ਦਿਨਾਂ ਤੋਂ ਲਗਾਤਾਰ ਮਰਨ ਵਰਤ ਦੇ ਉੱਤੇ ਆ ਸਾਰੀ ਮਨੁੱਖਤਾ ਦੇ ਵਾਸਤੇ, ਕਿਉਂਕਿ ਅਸੀਂ ਆਪਣੀਆਂ ਫਸਲਾਂ, ਨਸਲਾਂ ਤੇ ਜ਼ਮੀਨਾਂ ਜਿਹੜੀਆਂ ਬਚਾਉਣ ਦੇ ਲਈ ਜਿੱਥੇ ਵੀਹ ਸੌ ਵੀਹ ਇੱਕੀ ਦੇ ਵਿੱਚ ਕਿਸਾਨ ਅੰਦੋਲਨ ਦਿੱਲੀ ਦੀਆਂ ਬਰੂਹਾਂ ਤੇ ਲੜਿਆ ਸੀ, ਉੱਥੇ ਅਸੀਂ ਤੇਰਾਂ ਫਰਵਰੀ ਵੀਹ ਸੌ ਚੌਵੀ ਤੋਂ ਲਗਾਤਾਰ ਜਿਹੜਾ ਕਿਸਾਨ ਅੰਦੋਲਨ ਸਾਡਾ ਚੱਲ ਰਿਹਾ ਸ਼ੰਭੂ, ਖਨੌਰੀ ਤੇ ਰਤਨਪੁਰਾ ਬਾਰਡਰਾਂ ਦੇ ਉੱਤੇ, ਜਿੱਥੇ ਸਾਡੀਆਂ ਅੱਜ ਤੱਕ ਲਗਭਗ ਕਿਸਾਨ ਵੀਰ ਜਿਹੜੇ ਆ ਸਾਡੇ ਪੰਜ ਸੌ ਦੇ ਕਰੀਬ ਜਿਹੜੇ ਆ ਉਹ ਜ਼ਖਮੀ ਹੋ ਗਏ ਆ ਕੇਂਦਰ ਦੀ ਜਾਬਰ ਹਕੂਮਤ ਦੇ ਜ਼ਬਰ ਕਰਕੇ, ਤੇ ਉੱਥੇ ਨੌ ਜਿਹੜੇ ਆ ਸਾਡੇ ਵੀਰ, ਕਿਸਾਨ ਵੀਰ ਮਜ਼ਦੂਰ, ਉਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ ਤੇ ਉਹ ਪੈਂਤੀ ਦੇ ਕਰੀਬ ਜਿਹੜੇ ਆ ਸ਼ਹੀਦੀਆਂ ਪਾ ਗਏ ਆ। ਸੋ ਸਾਢੇ ਸੱਤ ਸੌ ਦੇ ਕਰੀਬ ਪਹਿਲੀਆਂ ਸ਼ਹਾਦਤਾਂ ਤੇ ਪੈਂਤੀ ਹੋਣ ਦੀਆਂ। ਮੋਦੀ ਜਿਹੜਾ ਆ ਉਹ ਡਿਕਟੇਟਰ ਹੈ, ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ, ਇੱਕ ਤਾਨਾਸ਼ਾਹ ਹੈ, ਇੱਕ ਜਾਬਰ ਹੈ। ਉਹ ਹਿਟਲਰ ਵਰਗਾ, ਔਰੰਗਜ਼ੇਬ ਵਰਗਾ, ਜਨਰਲ ਡਾਇਰ ਵਰਗਾ। ਉਹਨਾਂ ਦੀ ਮਤਲਬ ਕਹਿਣ ਦਾ ਇਸ ਜਾਬਰ ਦਾ, ਜਾਬਰ ਦੇ ਜ਼ਬਰ ਦਾ ਮੁਕਾਬਲਾ ਅਸੀਂ ਲਗਾਤਾਰ ਸਬਰ ਦੇ ਨਾਲ ਕਰ ਰਹੇ ਹਾਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦੇ ਸਿਧਾਂਤ ਦੇ ਉੱਤੇ ਚੱਲ ਕੇ। ਸੋ ਸਮਾਜ ਦੇ ਸਾਰੇ ਵਰਗਾਂ ਨੂੰ ਬੇਨਤੀ ਹੈ ਕਿ ਸਾਡਾ ਜਿਹੜਾ ਪੰਜਾਬ ਦੇ ਅੰਦਰ ਚੱਕਾ ਜਾਮ ਹੈ, ਅਸੀਂ ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਕਸਬਾ ਭੰਗਾਲਾ ਦੇ ਵਿੱਚ, ਭੰਗਾਲਾ ਬੱਸ ਅੱਡੇ ਦੇ ਵਿੱਚ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜਾ ਸੜਕ ਜਾਮ ਤੇ ਸਾਹਮਣੇ ਰੇਲਵੇ ਦਾ ਫਾਟਕ ਹੈ, ਉੱਥੇ ਅਸੀਂ ਸੜਕ ਤੇ ਰੇਲ ਦਾ ਚੱਕਾ ਜਾਮ ਕਰਾਂਗੇ। ਸੋ ਸਾਰੇ ਮੇਰੇ ਪੰਜਾਬ ਦੇ ਸਾਡੇ ਭੈਣ ਭਰਾ, ਸਾਡੇ ਜਿੰਨੇ ਵੀ ਟਰੱਕ ਯੂਨੀਅਨਾਂ ਦੇ, ਟੈਕਸੀ ਯੂਨੀਅਨਾਂ ਦੇ, ਮੁਲਾਜ਼ਮ ਜਥੇਬੰਦੀਆਂ ਦੇ, ਭਰਾਤਰੀ ਜਥੇਬੰਦੀਆਂ ਦੇ ਵੀਰਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਤੁਸੀਂ ਤੀਹ ਤਰੀਕ ਨੂੰ ਸਵੇਰੇ ਹੁੰਮ ਹੁਮਾ ਕੇ ਭੰਗਾਲਾ ਵਿਖੇ ਪਹੁੰਚਣਾ, ਤਾਂ ਜੋ ਅਸੀਂ ਪੰਜਾਬ ਬੰਦ ਦੀ ਕਾਲ ਨੂੰ ਸਫਲ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭੋਗਪੁਰ ਤੋਂ ਗੁਰਪ੍ਰੀਤ ਸਿੰਘ ਭੋਗਲ ਦੀ ਖਾਸ ਰਿਪੋਰਟ।